ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਮੰਡੇ ਦਾ ਤੇ ਸਵੇਰ ਦੇ ਪੌਣੇ ਸੱਤ ਦਾ ਟਾਈਮ ਹੋ ਚੁੱਕਿਆ ਤੇ ਬੱਚਾ ਪਾਰਟੀ ਰੈਡੀ ਹੋ ਕੇ ਦੁਬਾਰੇ। ਇੱਧਰ ਅਭੀ ਜੋਤ ਸੁੱਤਾ ਪਿਆ, ਇੱਧਰ ਸਹਿਜਪ੍ਰੀਤ ਪਈ ਆ, ਕਿਉਂਕਿ ਰਾਤ ਇਹ ਲੇਟ ਸੁੱਤੇ ਨੇ। ਲੇਟ ਸੌਣ ਦਾ ਨਤੀਜਾ ਦੇਖੋ ਹੁਣ ਇਹ ਹੁੰਦਾ ਏ ਜਦੋਂ ਲੇਟ ਸੌਣਾ ਏ, ਹਨਾ। ਹੁਣ ਸੁੱਤੇ ਪਏ ਨੇ ਤੇ ਉਧਰ ਸਹਿਜ ਦੇ ਪਾਪਾ ਗੱਡੀ ਧੋ ਰਹੇ ਨੇ। ਤੇ ਆਹ ਦੇਖੋ, ਖੜ੍ਹ ਜਾ ਖੜ੍ਹ ਜਾ, ਹਾਂ ਉਹ ਦੇਖੋ, ਉਹ ਗੱਡੀ ਧੋ ਰਹੇ ਨੇ। ਤੇ ਮੈਂ ਟਿਫਨ ਵਗੈਰਾ ਕਰਤੇ ਬੱਚਿਆਂ ਦੇ ਰੈਡੀ, ਟਿਫਨ ਵਗੈਰਾ ਬੱਚਿਆਂ ਦੇ ਰੈਡੀ ਕਰਤੇ। ਤੇ ਆਪਾਂ ਬਣਾਈਆਂ ਸੀ ਭਿੰਡੀਆਂ ਦੀ ਸਬਜ਼ੀ। ਸਹਿਜ ਨੂੰ ਰਪਟਾਂ ਲੈ ਕੇ ਗਈ ਕੱਢ ਕੇ, ਆ ਦੇਖੋ ਰਪਟਾਂ ਨੀ ਲੱਭੀ, ਇਹਦੇ ਚ ਪਾ ਦਿੰਦੀ ਹਾਂ ਮੈਂ। ਤੇ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਈ ਸੀਗੀ ਤੇ ਬੱਚਿਆਂ ਦੇ ਟਿਫਨ ਰੈਡੀ ਕਰਤੇ, ਉਹਨਾਂ ਨੇ ਬੈਗ 'ਚ ਪਾ ਲਏ। ਤੇ ਹੁਣ ਮੈਂ ਤਵਾ ਰੱਖਿਆ ਹੋਇਆ, ਮੈਂ ਹੁਣ ਬਣਾਉਂਗੀ ਸਾਡੇ ਪਾਪਾ ਦੀ ਤੇ ਆਪਣੀ ਰੋਟੀ ਜਦੋਂ ਜਾਣਗੇ। ਹੈਲੋ ਮੈਡਮ ਜੀ, ਉੱਠੋ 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 ਹੁਣ। ਅਭਿਜੋਤ ਉੱਠੋ ਉੱਠੋ, ਆ ਹੱਥ ਨਹੀਂ ਜੋੜਨੇ, ਸਤਿ ਸ੍ਰੀ ਅਕਾਲ ਹੱਥ ਜੋੜ ਕੇ ਨਹੀਂ ਬੁਲਾਉਣੇ। ਉੱਠੋ ਪੁੱਤ, ਉੱਠ ਉੱਠ, ਚੱਲ ਚੱਲ। ਕਰਤਾ ਰਾਤ ਨੂੰ ਹੋਰ ਸੋਣਾ ਲੇਟ, ਸੋਣਾ ਲੇਟ, ਲੇਟ ਸੋਣਾ। ਤੇ ਉੱਠ ਜਾ ਉੱਠ ਬਣ ਕੇ ਹੁਣ ਬੈਨ ਲੰਘ ਜਾਣੀ, ਫਿਰ ਉੱਠ ਜਾਓ। ਦੀਦੀ ਤੁਸੀਂ ਪਾ ਲਈ ਆਪਣੀਆਂ ਬੈਗ 'ਚ ਕਿਤਾਬਾਂ ਕਤੂਬਾਂ ਸਾਰੀਆਂ, ਟਿਫਨ ਪਾ ਲਏ, ਪਾਣੀ ਦੀ ਬੋਤਲ ਪਾ, ਫਿਰ ਚੱਕ ਕੇ ਉੱਧਰ ਪਈ ਆ। ਉੱਠਣ ਦਾ ਨਾਂ ਨਹੀਂ ਲੈ ਰਹੇ। ਚਲੋ ਜੀ, ਮੈਂ ਹੁਣ ਇਹਨਾਂ ਢਾਲ ਕੇ ਭੇਜ ਦਵਾਂ, ਫਿਰ ਮੈਂ ਤੁਹਾਨੂੰ ਫਿਰ।
ਗਾਇਸ, ਤੁਹਾਨੂੰ ਇੱਕ ਗੱਲ ਦੱਸਾਂ, ਮੰਮਾ ਨੂੰ ਵੀ ਨੀਂਦ ਆ ਰਹੀ।
ਮੈਨੂੰ ਵੀ ਨੀਂਦ ਆ ਰਹੀ ਸੀਗੀ,
ਮੰਮਾ ਵੀ ਪੈ ਰਹੇ ਸੀ। ਮੰਮਾ ਮੰਮਾ ਨਹੀਂ ਤਾਂ ਸਾਨੂੰ ਸੁਸਤੀ ਪਾਈ ਆ ਬਾਰ-ਬਾਰ ਕਹਿ ਕੇ ਮੈਨੂੰ ਨੀਂਦ ਆਈ ਜਾਂਦੀ ਆ, ਮੈਨੂੰ ਨੀਂਦ ਆਈ ਜਾਂਦੀ ਆ।
ਮੈਨੂੰ ਨੀਂਦ ਆ ਰਹੀ ਸੀ। ਮੈਂ ਕਿਹਾ ਤੁਹਾਨੂੰ ਹੁਣ ਮੈਂ ਭੇਜ ਕੇ ਮੈਂ ਸੌਂਨੀ ਆ।
ਗਾਇਸ, ਆ ਦੇਖੋ ਮੇਰੀ ਮਹਿੰਦੀ ਕਿੰਨੀ ਪਿਆਰੀ
ਹੁਣ ਇਹਦੇ ਪਾਪਾ ਹੀ ਉੱਠ ਖੜੇ, ਉਹ ਗੱਡੀ ਲੱਗ ਗਏ ਤਾਂ ਹੁਣ ਰਾਤ ਤੋਂ ਆ ਕੇ ਲੈ ਕੇ ਆਏ ਨਾਲੇ, ਹੋਰ ਸਵੇਰੇ ਫਿਰ ਮੀਂਹ ਪੈ ਗਿਆ ਪੰਜ ਕੁ ਵਜੇ, ਫਿਰ ਲਿਬੜ ਗਈ।
ਦਿਖਾਓ ਮੰਮਾ।
ਤੇ ਸਵੇਰੇ ਮੀਂਹ ਪੈ ਗਿਆ, ਉਹਦੇ ਕਰਕੇ ਫਿਰ ਸਾਰੀ ਤੁਹਾਨੂੰ ਪਤਾ ਪਾਣੀ ਦੇ ਛਿੱਟੇ ਜਿਹੇ ਪੈ ਜਾਂਦੇ ਨੇ। ਹੁਣ ਦੁਬਾਰਾ ਧੋਤੀ ਉਹਨਾਂ ਨੇ, ਹੁਣ ਦੁਬਾਰਾ ਕੱਪੜਾ ਮਾਰ ਕੇ ਹੁਣ ਦੇਖਦੇ ਆਂ ਵੀ ਜਾਂਦੇ ਨੇ ਕਿ ਮਤਲਬ ਜਿਹੜਾ ਮੁੰਡਾ ਰੱਖਿਆ ਗੱਡੀ ਤੇ ਉਹ ਲੈ ਕੇ ਜਾਊਗਾ, ਤੇ ਆਪ ਵੀ ਨਾਲ ਜਾਂਦੇ ਨੇ ਕਿ ਨਹੀਂ ਜਾਂਦੇ, ਦੇਖਦੇ ਆਂ। ਕੀ ਪਤਾ ਪੈ ਜਾਣ, ਫਿਰ ਤਾਂ ਮੈਂ ਪੈ ਜਾਊਂਗੀ ਹੋਰ ਘੰਟਾ ਕੁ, ਨਹੀਂ ਤਾਂ ਬਸ ਫਿਰ ਹੁਣ ਮੈਂ ਰੋਟੀ ਬਣਾ ਕੇ ਰੋਟੀ ਬਣਾ ਕੇ ਖਾ ਕੇ ਨਾਲ ਦੀ ਨਾਲ ਆਪਣੇ ਕੰਮ ਕਾਰ ਕਰਨ ਲੱਗ ਜਾਣਾ।
ਕੰਮ ਕਾਰ ਕਰਕੇ ਫਿਰ ਮੈਂ ਪੈ ਜੂੰਗੀ।
ਹਾਂ, ਤੇ ਕੀ ਕਹਿੰਦੇ ਹੁੰਦੇ ਨੇ, ਵਲੋਗ ਬਣਾਉਣ ਨੂੰ ਦਿਲ ਨਹੀਂ ਕਰਦਾ ਹੈਗਾ।
ਠੰਡ ਤਾਂ ਹੋਣ ਲੱਗ ਗਈ।
ਹੈ?
ਠੰਡ ਹੋਣ ਲੱਗ ਗਈ।
ਠੰਡ ਹੋਣ ਨਹੀਂ ਲੱਗੀ, ਠੰਡ ਸਵੇਰੇ ਮੀਂਹ ਪੈ ਗਿਆ, ਪੰਜ ਵਜੇ ਮੀਂਹ ਆਇਆ ਸੀਗਾ, ਪੌਣੇ ਕੁ ਪੌਣੇ ਕੁ ਪੰਜ ਨਾ, ਪੰਜ ਸਵਾ ਕੁ ਪੰਜ ਵਜੇ ਨਾ, ਪੰਜ ਵਜੇ ਹੀ ਸੱਚ, ਹਾਂ ਪੰਜ ਵਜੇ ਉੱਠ ਕੇ ਗਈ ਸੀ ਮੈਂ, ਪੰਜ ਵਜੇ ਮੀਂਹ ਆਇਆ।
ਇੱਕ ਚੀਜ਼ ਨੋਟਿਸ ਕੀਤੀ ਹੈ, ਜਿਸ ਦਿਨ ਛੁੱਟੀ ਹੁੰਦੀ ਉਦਣ ਐਨ ਧੁੱਪ ਹੁੰਦੀ ਆ ਨਾ ਮੰਮਾ।
ਨਿਕਲ ਜਾਣੀ ਆ, ਰੋਜ਼ ਹੀ ਆਉਂਦਾ ਮੀਂਹ, ਹੁਣ ਕਿੰਨੇ ਦਿਨ ਹੋ ਗਏ ਸਵੇਰੇ ਰੋਜ਼ ਮੀਂਹ ਪਿਆ ਹੁੰਦਾ, ਕਿਉਂਕਿ ਐਤਵਾਰ ਸੀਗਾ, ਲੇਟ ਉੱਠੇ ਸੀਗੇ। ਕੱਲ੍ਹ ਨਹੀਂ ਮੈਨੂੰ ਪਤਾ ਲੱਗਿਆ, ਪਰਸੋਂ ਵੀ ਨਹੀਂ ਮੈਨੂੰ ਪਤਾ ਲੱਗਿਆ, ਅੱਜ ਮੈਨੂੰ ਪਤਾ ਲੱਗ ਗਿਆ ਕਿਉਂਕਿ ਅੱਜ ਮੈਂ ਪੰਜ ਵਜੇ ਉੱਠ ਕੇ ਬਾਹਰ ਗਈ ਤਾਂ ਬੱਦਲ ਪੂਰਾ ਗੜਕ ਰਿਹਾ ਸੀ, ਇੱਕਦਮ ਹੀ ਮੀਂਹ ਆ ਗਿਆ ਫਿਰ। ਤੇ
ਗਾਈਸ, ਰੱਖੜੀਆਂ ਆ ਗਈਆਂ।
ਰੱਖੜੀ ਆ ਗਈਆਂ, ਕਈ ਭੈਣਾਂ ਨੇ ਤਾਂ ਤਿਆਰੀ ਕਰ ਲਈ, ਬੰਨ ਵੀ ਦਿੱਤੀਆਂ ਕਾਫੀ ਨੇ ਤਾਂ, ਕਿਉਂਕਿ ਸੰਡੇ ਕਰਕੇ ਕਾਫੀ ਬੰਨ ਵੀ ਆਏ ਹਨਾ।
ਸੂਟ ਸਾਟ ਸਵਾਵਾਂਗੇ।
ਤੇ ਚਲੋ ਜੀ, ਹੁਣ ਫਿਰ ਮਿਲਦੀ ਹਾਂ ਤੁਹਾਨੂੰ ਮੈਂ, ਦੇਖਦੀ ਹਾਂ ਵੀ ਸੌਂਦੀ ਹਾਂ ਕਿ ਉਹ ਬਸ ਰੋਟੀ ਲੱਗਦੀ ਆ ਬਣਾਉਣ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਹੁਣ। ਹਾਂਜੀ, ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ ਨਹਾ ਕੇ ਤੇ ਕਹਿੰਦੇ ਮੈਂ ਜਲਦੀ ਜਾਣਾ, ਕਹਿੰਦੇ ਵੀ ਹੁਣ ਮੈਂ ਜਲਦੀ ਜਾਇਆ ਕਰਨਾ, ਧੁੱਪ ਚੜ੍ਹ ਜਾਂਦੀ ਹੈ ਕੰਮ ਜਾਂਦੇ ਜਾਂਦੇ। ਤੇ ਫਿਰ ਰੈਡੀ ਹੋ ਗਏ ਸੀਗੇ, ਬਸ ਮੈਂ ਵੀ ਰੋਟੀ ਪਾਣੀ ਬਣਾ ਲਿਆ, ਨਹੀਂ ਰੋਟੀ ਮੈਂ ਲੱਗਣਾ ਸੀ ਬਣਾਉਣ, ਕਿਉਂਕਿ ਜਦੋਂ ਇਹ ਪਾਠ ਕਰਨ ਬੈਠ ਜਾਂਦੇ ਨੇ ਫਿਰ ਉਦੋਂ ਫਿਰ ਮੈਂ ਰੋਟੀ ਬਣਾਉਂਦੀ ਹੁੰਦੀ ਹਾਂ। ਮੈਂ ਕਿਹਾ ਚਲੋ ਵੀ ਪਹਿਲਾਂ ਅੱਧਾ ਕੁ ਪਾਠ ਕਰ ਲੈਣ, ਫਿਰ ਨਾਲ ਦੀ ਨਾਲ ਗਰਮ ਗਰਮ ਉੱਠ ਕੇ ਰੋਟੀ ਖਾ ਲੈਣਗੇ ਹੈ ਨਾ। ਅਤੇ ਬੱਚੇ ਇੱਥੇ ਸਕੂਲ ਚਲੇ ਗਏ ਸੀਗੇ ਅਤੇ ਬਸ ਸਹਿਜ ਦੇ ਪਾਪਾ ਹੁਣ ਰੈਡੀ ਹੋ ਕੇ ਪਾਠ ਕਰਕੇ ਇਹ ਵੀ ਜਾਣਗੇ ਰੋਟੀ ਖਾ ਕੇ ਹੈ ਨਾ। ਅਤੇ ਬਾਕੀ ਰੱਖੜੀਆਂ ਦਾ ਤਿਉਹਾਰ ਆ ਰਿਹਾ ਹੈ ਨਾ, ਮੇਰੀਆਂ ਭੈਣਾਂ ਨੂੰ ਸਾਰੀਆਂ ਨੂੰ ਇਹੀ ਬੇਨਤੀ ਹੈ ਵੀ ਆਪਣੀਆਂ ਨਣਦਾਂ ਨੂੰ ਕਾਲਸ ਕਰਿਓ ਹੈ ਨਾ, ਫੋਨ ਕਰਿਓ, ਮੈਸੇਜ ਕਰਿਓ ਵੀ ਆ ਕੇ ਰੱਖੜੀ ਬੰਨ੍ਹ ਕੇ ਜਾ। ਮੈਨੂੰ ਤਾਂ ਬਹੁਤ ਚਾਅ ਹੁੰਦਾ ਇਹ ਦਿਨ ਦਾ ਹੈ ਨਾ, ਰੱਖੜੀਆਂ ਦਾ। ਅਤੇ ਇੱਥੇ ਨਾ ਮੇਰੀ ਇੱਕ ਸਿਸਟਰ ਨੇ, ਮੇਰੇ ਸਬਸਕ੍ਰਾਈਬਰ ਵੀ ਨੇ ਅਤੇ ਉਹਨਾਂ ਦਾ ਵੀ ਚੈਨਲ ਆ ਦੀਦੀ ਦਾ, ਅਤੇ ਉਹ ਦੀਦੀ ਦੀ ਕਾਲ ਆ ਗਈ ਸੀਗੀ ਅਤੇ ਉਹਨਾਂ ਨਾਲ ਮੈਂ ਗੱਲਾਂ ਲੱਗੀ ਹੋਈ ਸੀ ਕਰਨ, ਅਤੇ ਦੀਦੀ ਨੂੰ ਥੋੜ੍ਹਾ ਜਿਹਾ ਕੰਮ ਜਿਹਾ ਸੀਗਾ ਤਾਂ ਕਾਲ ਕੀਤੀ ਸੀਗੀ। ਅਤੇ ਬਾਕੀ YouTube family ਦੇ ਵਿੱਚੋਂ ਬਹੁਤ ਵਧੀਆ ਭੈਣ ਭਾਈ ਮਿਲ ਰਹੇ ਨੇ ਹੈ ਨਾ, ਜਿਨ੍ਹਾਂ ਨਾਲ ਇੰਨਾ ਵਧੀਆ ਪਿਆਰ, ਇੰਨਾ ਸਤਿਕਾਰ ਮਿਲ ਰਿਹਾ ਹੈ ਨਾ, ਅਤੇ ਕਾਫੀ ਟਾਈਮ ਅਸੀਂ ਗੱਲ ਕੀਤੀ ਹੈ ਨਾ, ਬਹੁਤ ਚੰਗਾ ਲੱਗਿਆ ਹੈ ਨਾ। ਅਤੇ ਬਾਕੀ ਮੇਰੀਆਂ ਸਾਰੀਆਂ ਭੈਣਾਂ ਨੂੰ ਫੇਰ ਤੋਂ ਦੁਬਾਰਾ ਤੋਂ ਬੇਨਤੀ ਆ ਹੈ ਨਾ ਵੀ ਇਹ ਬਲੌਗ ਮੈਂ ਬਹੁਤ ਲੇਟ ਪਾ ਰਹੀ ਹਾਂ, ਚਲੋ ਫਿਰ ਵੀ ਤੁਹਾਡੇ ਕੋਲ ਅੱਜ ਪਹੁੰਚ ਜਾਣਾ। ਫਿਰ ਵੀ ਜਿਨ੍ਹਾਂ ਨੇ ਨਹੀਂ ਕੀਤਾ, ਆਪਣੀਆਂ ਨਣਦਾਂ ਨੂੰ ਜ਼ਰੂਰ ਕਾਲ ਕਰਿਓ ਹੈ ਨਾ, ਜ਼ਰੂਰ ਤੁਸੀਂ ਜਾਇਓ। ਜਿਹੜੀਆਂ ਭੈਣਾਂ ਨਹੀਂ ਰੱਖੜੀਆਂ ਬੰਨ੍ਹਣ ਜਾਂਦੀਆਂ, ਗੁੱਸੇ ਗਿਲੇ ਛੱਡ ਕੇ ਆਪਣੇ ਭੈਣ ਭਾਈਆਂ ਦੇ ਰੱਖੜੀਆਂ ਜ਼ਰੂਰ ਬੰਨ੍ਹਿਆ ਕਰੋ ਹੈ ਨਾ। ਇਹ ਰਿਸ਼ਤੇ ਆ ਜਿਹੜੇ ਦੁਬਾਰੇ ਦੁਬਾਰੇ ਨਹੀਂ ਮਿਲਦੇ ਹੈਗੇ, ਇੱਕ ਵਾਰੀ ਮਿਲਦੇ ਨੇ ਹੈ ਨਾ। ਅਤੇ ਸੋ ਵਧੀਆ ਤਰੀਕੇ ਨਾਲ ਇਹਨੂੰ ਇੰਜੋਏ ਕਰਿਆ ਕਰੋ ਹੈ ਨਾ ਹਰ ਦਿਨ ਨੂੰ।
ਅਤੇ ਮੈਂ ਤਾਂ ਹਰ ਇੱਕ ਦਿਨ ਨੂੰ ਵਧੀਆ, ਮਤਲਬ ਕਿ ਮੈਨੂੰ ਹਰੇਕ ਤਿਉਹਾਰ ਦਾ ਬਹੁਤ ਚਾਅ ਹੁੰਦਾ। ਮੈਂ ਤਾਂ ਹਰੇਕ ਤਿਉਹਾਰ ਆਪਣਾ ਆਪਣਾ ਆਪਣੇ ਵੱਲੋਂ ਮੈਂ ਪੂਰਾ ਬੈਸਟ ਕਰਦੀ ਹਾਂ। ਕਿਸੇ ਨੂੰ ਚੰਗਾ ਲੱਗੇ ਨਾ ਲੱਗੇ ਉਹ ਅਲੱਗ ਗੱਲ ਹੋਊਗੀ, ਬਟ ਮੈਂ ਆਪਣੇ ਵੱਲੋਂ ਪੂਰਾ ਬੈਸਟ ਕਰਦੀ ਹੁੰਦੀ ਵੀ ਹਰ ਤਰ੍ਹਾਂ ਤਿਉਹਾਰ ਆ ਜਿਹੜਾ ਉਹ ਵਧੀਆ ਤਰੀਕੇ ਨਾਲ ਮਨਾਇਆ ਜਾਵੇ, ਹੈ ਨਾ। ਅਤੇ ਇੱਥੇ ਮੇਰੇ ਬੱਚੇ ਆ ਗਏ ਸੀਗੇ ਸਕੂਲ ਤੋਂ, ਆ ਕੇ ਫਿਰ ਉਹ ਅੱਜ ਖਾਣ ਲੱਗ ਗਏ ਸੀਗੇ ਬੇਲਪੂਰੀ। ਮੰਮਾ ਕਹਿੰਦੇ ਬੇਲਪੂਰੀ ਬਣਾ ਕੇ ਦੇ ਦਿਓ, ਅਤੇ ਉਹਨਾਂ ਨੂੰ ਮੈਂ ਬਣਾ ਕੇ ਦਿੱਤੀ ਸੀਗੀ ਬੇਲਪੂਰੀ। ਇੱਧਰ ਸਹਿਜ ਬੈਠੀ, ਕਹਿੰਦੀ ਮੰਮਾ ਟੇਸਟੀ ਆ, ਕਹਿੰਦੀ ਅਵੀ ਨੂੰ ਦਿਖਾਓ, ਦੇ ਦੱਸਦੀ ਆ ਤੁਹਾਨੂੰ ਵੀ ਇਹਦੇ ਕੱਪੜੇ ਨਹੀਂ ਪਾਏ ਹੋਏ। ਅਵੀ ਨਾ ਸਕੂਲ ਤੋਂ ਆ ਕੇ ਡਰੈਸ ਖੋਲ੍ਹ ਕੇ ਬੈਠ ਜਾਂਦਾ ਹੁੰਦਾ ਏ, ਮਤਲਬ ਕਿ ਥੋੜ੍ਹਾ ਕੁ ਟਾਈਮ ਕਹਿੰਦਾ ਮੰਮਾ ਗਰਮੀ ਬਹੁਤ ਆ ਵੀ ਹਜੇ ਨਹੀਂ ਮੈਂ ਪਾਉਣੇ ਹੈਗੇ। ਅਤੇ ਸਹਿਜ ਉਹਨੂੰ ਕਹਿ ਰਹੀ ਸੀ ਮੈਨੂੰ, ਕਹਿੰਦੀ ਮੰਮਾ ਇਹਨੂੰ ਦਿਖਾਓ ਦਿਖਾਓ ਹੈ ਨਾ ਵੀ ਤੁਸੀਂ। ਮੈਂ ਕਿਹਾ ਠੀਕ ਆ, ਦਿਖਾ ਦਿੰਦੀ ਹਾਂ। ਅਤੇ ਫਿਰ ਅਵੀ ਕਹਿੰਦਾ ਨਹੀਂ ਮੰਮਾ ਮੈਨੂੰ ਤੁਸੀਂ ਦਿਖਾਉਣਾ ਨਹੀਂ ਹੈਗਾ। ਉਹ ਮੇਰੇ ਕੋਲ ਬੈਠਾ ਸੀਗਾ, ਦੇਖੋ ਉਹਦੇ ਹੱਥ ਦਿਖਦਾ, ਕਹਿੰਦਾ ਮੰਮਾ ਨਹੀਂ ਮੈਨੂੰ ਦਿਖਾਉਣਾ ਨਹੀਂ ਹੈਗਾ। ਆ ਜਾਓ ਜੀ, ਤੁਸੀਂ ਵੀ ਖਾ ਲਓ ਬੇਲਪੂਰੀ। ਅਤੇ ਇਹ ਵਲੋਗ ਮੇਰੇ ਨਾ ਥੋੜ੍ਹਾ ਜਿਹਾ ਘੱਟੇ ਬਣ ਰਹੇ ਨੇ, ਪਲੀਜ਼ ਜਿੰਨੇ ਕੁ ਵੀ ਬਣ ਰਹੇ ਨੇ ਤੁਸੀਂ ਪਿਆਰ ਅਤੇ ਸਪੋਰਟ ਜ਼ਰੂਰ ਬਣਾ ਕੇ ਰੱਖਿਓ।
ਯਾਰ ਸੱਚੀ ਯਾਰ, ਚੱਲ ਹੁਣ ਸੁਣ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ ਪੌਣੇ ਸਾਢੇ ਅੱਠ ਦਾ ਹੋ ਗਿਆ, ਪੰਦਰਾਂ ਮਿੰਟ ਮੇਰਾ ਮੂਹਰੇ ਰੱਖਿਆ ਹੋਇਆ।
U S A is able to export dash to other countries of the world.
ਤੇ ਇੱਧਰ ਸਾਡੇ Sardar Sahib ji ਵੀ ਆ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ
U S A is able to
ਹਾਂ,
ਸਭ।
export dash
ਤੇ ਵੀਡੀਓ ਬਣਾ ਕੇ ਸ਼ਾਰਟਸ ਕਿਹੋ ਜਿਹਾ ਲੱਗਦਾ
ਵਧੀਆ ਵਧੀਆ ਹੈ।
ਹੈ? ਲੋਕ ਆਪਣੇ ਇੰਸਟਾਗ੍ਰਾਮ ਦੇ ਉੱਤੇ ਸਰਚਾਂ ਮਾਰਦੇ ਨੇ, ਤੁਹਾਨੂੰ ਪਤਾ?
ਹੂੰ, ਚੱਲ ਵਧੀਆ, ਮਾਰਨੀ ਚਾਹੀਦੀ ਆ।
ਜਿਹੜੇ ਜਿਹੜੇ ਗੰਦ ਦੱਸਦੇ ਸੀ ਅਸੀਂ ਨਹੀਂ ਤੁਹਾਡਾ ਗੰਦ ਦੇਖਦੇ,
ਪੜ੍ਹ ਕੇ ਆ।
ਚੱਲ ਵਧੀਆ, ਉਹਨਾਂ ਨੂੰ ਵੀ ਦੇਖਣ ਦੇ।
ਸਰਚਾਂ ਮਾਰਨ ਲੱਗ ਗਏ ਸਹਿਜ।
ਹਮ
ਜਿਹੜੇ ਕਹਿੰਦੇ ਅਸੀਂ ਨਹੀਂ ਤੁਹਾਡਾ ਗੰਦ ਦੇਖਦੇ, ਸਰਚਾਂ ਮਾਰ ਮਾਰ ਕੇ ਇੰਸਟਾਗ੍ਰਾਮ ਤੇ ਦੇਖਦੇ ਆ ਆਈਡੀਆਂ, ਸਰਚਾਂ ਮਾਰਨ ਲਾਤੇ। ਹਜੇ ਤਾਂ ਟਾਈਮ ਆਊਗਾ, ਪ੍ਰਮਾਤਮਾ ਹੋਰ ਸਰਚਾਂ ਮਰਾਊਗਾ ਹਜੇ ਤਾਂ, ਹੈ ਨਾ ਬਈ?
ਹੂੰ, ਜਿੰਦਾਬਾਦ ਜਿੰਦਾਬਾਦ।
ਅੱਜ ਸਲੂਟ ਨਹੀਂ, ਅੱਜ ਜਿੰਦਾਬਾਦ।
ਹਾਂ, ਅੱਜ ਜਿੰਦਾਬਾਦ ਹਜੇ ਤਾਂ।
ਕਿਹੜੀ ਪੁੱਛੀ ਸੀ?
ਹਲੇ ਬਾਬਾ ਜੀ ਹੋਰ ਸਰਚਾਂ ਮਰਵਾਉਣਗੇ। ਟਾਈਮ ਹੁੰਦਾ, ਹਰੇਕ ਦਾ ਟਾਈਮ ਹੁੰਦਾ ਏ, ਕਿਉਂਕਿ ਅਸੀਂ ਕਹਿੰਦੇ ਨੇ ਤਾਨੇ ਮਿਹਣਿਆਂ ਦੇ ਵੀ ਟਾਈਮ ਹੁੰਦੇ ਨੇ, ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਹੈ। ਕੋਈ ਤਾਨੇ ਮਿਹਣੇ ਮਾਰ ਲੈਂਦਾ, ਕੋਈ ਚੱਕਰ ਨਹੀਂ, ਮਾਰ ਲੈਣ ਦੋ, ਹਨਾ। ਪਰਮਾਤਮਾ ਸਭ ਦਾ ਟਾਈਮ ਲਿਆਉਂਦਾ। ਰੋਟੀ ਮੈਂ ਬਣਾ ਲਈ ਸੀਗੀ ਤੇ ਇੱਧਰ ਆਪਾਂ ਨੇ ਇਹ ਬਣਾਈ ਆ ਬੂੰਦੀ ਦੀ ਸਬਜ਼ੀ। ਇਹ ਥੋੜ੍ਹੀ ਥੋੜ੍ਹੀ ਰਸੀਲੀ ਜਿਹੀ ਰੱਖੀ ਆ, ਤਰੀ ਵੀ ਰੱਖ ਸਕਦੇ ਹੋ ਤੁਸੀਂ ਜ਼ਿਆਦਾ, ਪਰ ਮੈਂ ਥੋੜ੍ਹੀ ਜਿਹੀ ਘੱਟੇ ਰੱਖੀ ਆ, ਰਸੀਲੀ ਜਿਹੀ ਰੱਖੀ ਆ। ਇਹ ਬੂੰਦੀ ਜਿਹੜੀ ਆਮ ਆਪਾਂ ਖਾਂਦੇ ਨਹੀਂ ਹੈਗੇ ਦਹੀਂ 'ਚ ਪਾ ਕੇ, ਉਹ ਵਾਲੀ ਉਹ ਪਈ ਆ ਡੱਬੇ ਦੇ ਵਿੱਚ। ਇਹ ਇਹ ਹੈਗੀ ਸਿੰਪਲ ਇਕੱਲੇ ਨਮਕ ਵਾਲੀ, ਹੈ ਨਾ, ਵਿੱਚ ਆਲੂ ਪਾ ਕੇ ਪਿਆਜ਼ ਦਾ ਤੜਕਾ ਲਾ ਕੇ ਇਹ ਬਣਾਵੇ, ਇੰਨੀ ਟੇਸਟੀ ਬਣਦੀ ਆ, ਹੈ ਨਾ। ਅਤੇ ਮੈਂ ਕਾਫੀ ਵਾਰ ਜਦੋਂ ਨਹੀਂ ਲੱਗਦਾ ਹੁੰਦਾ ਵੀ ਕੁਛ ਹੈ ਨਹੀਂ ਅੱਜ ਕੀ ਬਣਾਈਏ, ਫਿਰ ਮੈਂ ਇਹ ਬਣਾ ਲੈਂਦੀ ਹਾਂ, ਇੰਨੀ ਟੇਸਟੀ ਬਣਦੀ ਆ ਬਹੁਤ ਜ਼ਿਆਦਾ, ਹੈ ਨਾ। ਅਤੇ ਰੋਟੀ ਬਹੁਤ ਸਵਾਦ ਲੱਗਦੀ ਇਹਦੇ ਨਾਲ।
ਮੰਮਾ, ਤੇ ਪਾਪਾ ਕਹਿੰਦੇ ਮੈਂ ਆਪਦੀ ਰਾਣੀ ਰਾਣੀ ਨੂੰ ਬਣਾ ਕੇ ਘਰੇ ਲੈ ਕੇ ਆਈ।
ਅਤੇ ਹਾਂ,
ਮੈਂ ਕਿਹਾ ਆਪਦੀ ਘਰ ਵਾਲੀ ਨੂੰ ਰਾਣੀ ਕਿਹਾ ਕਰ।
ਮੈਨੂੰ ਰਾਣੀ ਕਹਿ ਲੂ ਇਹ, ਮੈਂ ਤਾਂ ਨੌਕਰ ਰਾਣੀ ਆ।
ਹਾਂ, ਇਹ ਨੌਕਰਾਣੀ ਆ, ਪਤਾ ਲੱਗ ਗਿਆ ਨਾ, ਨੌਕਰਾਣੀ।
ਰਾ- ਰਾਣੀ ਤਾਂ ਗ- ਰਾਣੀ ਹੈਗੀ ਆ ਗੱਡੀਆਂ ਤੇਰੇ ਪਾਪਾ ਦੀਆਂ ਰਾਣੀਆਂ, ਦੋ ਰਾਣੀਆਂ ਹੈ।
ਹੂੰ। ਹੂੰ।
ਮੈਂ ਵਿੱਚ ਮੈਂ ਮੂਹਰੇ ਵਾਲੀਆਂ, ਮੈਂ ਨੌਕਰ, ਉਹ ਉਹ ਦੋ ਰਾਣੀਆਂ। ਤੇ ਘਰ ਵਾਲੀ ਵਾਂਗੂ ਸ਼ਿੰਗਾਰ ਕੇ ਰੱਖਦਾ ਆਪਣੀਆਂ ਨੂੰ ਉਹਨਾਂ ਨੂੰ ਹਨਾ।
ਇਹ ਤਾਂ ਹੈ ਹੀ ਫਿਰ, ਰੋਟੀ ਨੀ ਦਿੰਦੀਆਂ ਉਹ।
ਹੂੰ। ਮੈਨੂੰ ਨਹੀਂ ਪਿੱਛੇ ਸ਼ਿੰਗਾਰਦਾ ਬਾਈ, ਮੈਨੂੰ ਨਹੀਂ ਕੁਝ ਵੀ ਦਵਾਉਂਦਾ ਮੇਰਾ ਘਰ ਵਾਲਾ।
ਜਮੇ ਨਹੀਂ, ਜਮੇ ਨਹੀਂ ਦਵਾਉਂਦਾ।
ਮੈਨੂੰ ਨਹੀਂ ਦਵਾਉਂਦਾ ਹੈ, ਨਾ ਮੈਨੂੰ ਕੋਈ ਕੱਪੜਾ, ਨਾ ਮੈਨੂੰ ਕੋਈ ਜੁੱਤੀ। ਉਹ ਦੇਖੋ, ਉਹ ਕਿਤਾਬਾਂ।
ਯਾਰ ਮੰਮਾ, ਪਜਾਮਾ ਮਾਡਰਨ ਮਾਡਰਨ ਕਰੀ ਜਾ ਰਿਹਾ।
ਮੰਮਾ, ਕੁਛ ਨਹੀਂ ਲੜਨਾ ਔਰ ਆਨਸਰ ਲਾ ਕਰ ਲੈ, ਕੁਐਸਚਨ ਭੁੱਲ ਜਾਣਾ ਯਾਦ ਕਰ।
ਫਿਰ ਕਿਉਂ ਭੁੱਲਦਾ? ਇੱਕ ਵਾਰ ਦਿਮਾਗ ਨਾਲ ਚੰਗਾ ਬੜੇ ਬੜੇ ਸਾਹ ਲੈ ਕੇ ਫੇਰ ਬੈਠ।
ਮੇਨ ਕੁਐਸਚਨ।
ਉਹ ਬੜੇ ਬੜੇ ਸਾਹ ਹੁੰਦੇ।
ਯਾਰ ਮੈਂ ਕੱਲ੍ਹ ਨੂੰ ਕਰਦੀ ਹਾਂ, ਨਾਲੇ ਮੈਂ ਤਾਂ ਆਪਣਾ ਜਿੰਮ ਲੱਗ ਜਾਣਾ, ਮੈਂ ਵੀ ਪਤਲੀ ਹੋਣਾ, ਨਾਲੇ ਮੈਂ ਇਹਨਾਂ ਨੂੰ ਟਿਊਸ਼ਨ ਲਾ ਦੇਣਾ।
ਆ ਆਹਾ ਪਾਪ
ਮੈਂ ਲਾ ਲਾ ਲੈਣੀ ਆ, ਪਤਾ ਕੁਛ ਨਹੀਂ ਹੁੰਦਾ, ਦੇਖੀ ਜਾਊਗਾ ਹੁਣ,
ਪਾਪਾ ਜਿਮ ਬੋਡੀ ਬਣਾਉਣਗੇ ਮੰਮਾ।
ਦੇਖੀ ਜਾਊ। ਸਹਿਜ ਲੋਕ ਵੀ ਤਾਂ ਠੰਡ ਚ ਆਉਂਦੇ ਹੀ ਨੇ, ਠੰਡ ਦਾ ਹੀ ਔਖਾ ਹੋ ਜਾਂਦਾ ਜ਼ਿਆਦਾ, ਦੇਖੀ ਜਾਊਗਾ।
ਜਿਮ।
ਹੂੰ।
ਹਮ।
ਤੇ ਹੁਣ ਟਿਊਸ਼ਨ ਇਹਨਾਂ ਦੀ ਮਿਲਦੀ ਤਾਂ ਹੈਗੀ ਇਹਨਾਂ ਦੀ, ਮੈਮ ਕਹਿੰਦੇ ਵੀ ਸਾਡੇ ਘਰ ਦੇ ਕੋਲ ਹੈਗੇ ਨੇ, ਪਰ ਖੰਨੇ ਨਾ ਫਿਰ ਉਹ ਅਲੱਗ-ਅਲੱਗ ਰੱਖਦੇ ਨੇ।
ਹਾਂ, ਕੀ ਕਹਿਣਾ?
ਹੁਣ ਸਹਿਜ ਦੀ ਨਾਈਨਥ ਕਲਾਸ ਆ, ਸਹਿਜ ਨੂੰ ਦੋ ਸਬਜੈਕਟ ਮੈਥ ਸਾਇੰਸ ਇੱਕ ਟੀਚਰ ਨੇ ਪੜ੍ਹਾਉਣਾ ਤੇ ਸਾਇੰਸ ਇੱਕ ਟੀਚਰ ਨੇ ਪੜ੍ਹਾਉਣਾ, ਤੇ ਬਾਕੀ ਸਬਜੈਕਟ ਆ ਜਿਹੜੇ ਦੂਜੇ ਟੀਚਰ ਪੜ੍ਹਾਉਣਗੇ, ਹਨਾ।
ਕੀ ਕੀ ਕਹਿਣਾ? ਹਾਂ,
ਤੇ ਬਾਕੀ ਹੁਣ ਦੇਖਦੇ ਆ। ਚਲੋ ਮੈਂ ਰੋਟੀ ਲਿਆਵਾਂ, ਅਸੀਂ ਹੁਣ ਰੋਟੀ ਖਾ ਲਈਏ, ਫਿਰ ਮਿਲਾਂਗੇ ਤੁਹਾਨੂੰ।
ਕੀ ਕਹਿਣਾ ਪੁੱਤ? ਕੀ ਕਹਿਣਾ ਤੂੰ?
ਹਾਂਜੀ ਫਰੈਂਡਸ, ਰੋਟੀ ਅਸੀਂ ਖਾ ਲਈ ਤੇ ਭਾਂਡੇ ਵੀ ਮਾਂਜਤੇ ਤੇ ਟਾਈਮ ਹੋ ਗਿਆ ਸਾਢੇ ਦਸ ਦਾ। ਭੁੱਲ ਗਈ ਸੀਗੀ ਵਲੌਗ the and ਕਰਨਾ। ਤੇ ਬੱਚੇ ਸੋ ਗਏ ਤੇ ਬਸ ਹੁਣ ਕਿਚਨ ਆਪਣੀ ਸਾਫ਼ ਹੋ ਗਈ। ਹੁਣ ਆਪਾਂ ਸਵੇਰੇ ਕੰਮ ਕਾਰ ਸਟਾਰਟ ਫੇਰ ਕਰਾਂਗੇ। ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.